ਨੰਬਰਾਂ ਦੇ ਅੱਖਰ ਤਾਂ ਤੈਨੂੰ ਗਿਆਰਾਂ ਲਿਖਾ ਗਿਆ।
ਹੈਂ?
ਵੇਖ ਆਵੇ।
ਹਾਂ ਓਏ, ਨੰਬਰ ਦੇ ਅੱਖਰ ਹੀ ਗਿਆਰਾਂ ਦੇ ਤੇ ਉਹਨੇ ਤਾਂ ਮੈਨੂੰ। ਇਹ ਕਾਹਦੇ ਨਾ ਬਈ ਯਾਰ।
ਤੂੰ ਵੇਖਿਆ ਨਹੀਂ? ਖੁਸ਼ੇ ਕਿਵੇਂ ਆ?
ਠੀਕ ਆ ਪਾਲੇ,
ਆ ਜਾ ਉਰਾਂ।
ਕਿਵੇਂ ਆ?
ਠੀਕ ਆ।
ਕੀ ਹੋ ਗਿਆ?
ਓ ਯਾਰ
ਹੋਰ ਠੀਕ ਠਾਕ ਆ?
ਬਸ ਠੀਕ ਆ।
ਤੂੰ ਤਾਂ ਯਾਰ ਐ ਜੇ ਬਹਿੰਦਾ ਨਹੀਂ ਹੁੰਦਾ, ਕੀ ਗੱਲ ਐ? ਸੌਖਾ ਹੈ?
ਉਹ ਯਾਰ ਕਾਹਦਾ ਸੌਖਾ, ਜਿਹੜਾ ਜ- ਜਿਹੜਾ ਆਪਣਾ ਉਹਦੇ ਡਰਮੀ ਨਹੀਂ ਲੱਗ ਗਿਆ ਸੀਗਾ ਤੇਰਾ ਦੋ ਹਜ਼ਾਰ ਰੁਪਈਆ।
ਹਾਂ।
ਉਹ ਯਾਰ ਮੇਰਾ ਆਈਫੋਨ ਲੈ ਗਿਆ ਯਾਰ ਡਿਲੀਵਰੀ ਵਾਲੇ ਬੁਆਏ ਤੋਂ ਪਹਿਲਾਂ ਹੀ ਆ ਕੇ ਕਿਤੇ।
ਅੱਛਾ,
ਹਾਂ।
ਤੈਨੂੰ ਪਤਾ ਹੀ ਨਹੀਂ ਲੱਗਿਆ?
ਉਹ ਯਾਰ ਮੈਂ ਤਾਂ ਹਜੇ ਆਇਆ ਹੀ ਨਹੀਂ ਸੀਗਾ, ਪਹਿਲਾਂ ਹੀ ਆਊ ਗਿਆ ਕਿਤੇ।
ਫਿਰ ਉਹਨੂੰ ਪਤਾ ਪਤਾ ਲੱਗ ਗਿਆ ਕਿਸੇ ਤੋਂ। ਤੂੰ ਸੋਚ ਵੀ ਤੈਨੂੰ ਕਿਤੇ ਮਿਲਿਆ ਮੁਲਿਆ ਹੋਵੇ ਉਹ।
ਹਾਂ
ਤੂੰ ਸੋਚਿਆ ਨਹੀਂਗਾ ਵੀ ਕਿਤੇ ਮਿਲਿਆ ਹੋਵੇ ਜਾਂ ਫੋਨ ਤੇ ਤੈਨੂੰ ਗੱਲ ਕਰਦੇ ਨੂੰ ਸੁਣਿਆ ਹੋਵੇ? ਸੋਚ ਕੇ ਵੇਖ, ਕਿਤੇ ਮਿਲਿਆ ਹੋਊ ਤੈਨੂੰ, ਐਵੇਂ ਉਹਨੂੰ ਕਿਵੇਂ ਪਤਾ ਲੱਗ ਗਿਆ ਵੀ ਤੇਰਾ ਫੋਨ ਆਉਣਾ?
ਠੀਕ ਆ ਬਈ।
ਬਈ ਆਪਣਾ ਨਾ ਆਰਡਰ ਜਿਹਾ ਆਇਆ ਸੀ ਤੇਰਾ, ਜਿਹੜਾ ਤੂੰ ਆਈਫੋਨ ਆਰਡਰ ਕੀਤਾ।
ਹਾਂ।
ਤੇ ਉਹ ਆਰਡਰ ਆਪਦਾ ਫੜ ਕੇ ਲੈ ਜਾਓ, ਕੱਲ੍ਹ ਨੂੰ ਆ ਜਾਊਗਾ।
ਕਿੰਨ ਕਿੰਨੇ ਕੁ ਵਜੇ ਆਊ?
ਆਹੀ ਦਸ ਗਿਆਰਾਂ ਦੇ ਵਿੱਚ ਵਿੱਚ ਹੀ ਆ ਜਾਊਗਾ।
ਹਾਂ ਓਏ, ਮੈਨੂੰ ਇੱਕ ਦਿਨ ਨਾ ਮਿਲਿਆ ਸੀ ਉਹ, ਜਿੱਦੇ ਡਰਮੀ ਨੀ ਚੋਰੀ ਹੋਈ ਸੀ ਆਪ- ਮੇਰੀ, ਤੇ ਉਹਦੇ ਨਾਲ ਡਰੇਨ ਤੇ ਖੜਾ ਸੀਗਾ।
ਹੂੰ ਹੂੰ ਅੱਛਾ।
ਤੇ ਮੈਨੂੰ ਕਹਿੰਦਾ ਮੈਨੂੰ ਲੈ ਚੱਲ, ਮੈਂ ਮੋਟਰਸਾਈਕਲ ਤੇ ਸੀ।
ਹੂੰ।
ਤੇ ਉਹਰੀ ਉਹਨੇ ਡਰਮੀ ਪਾਈ ਸੀ ਮੇਰੀ, ਤੇ ਉਰੋਂ ਹਨਾ ਮੈਨੂੰ ਰਾਹ ਚ ਆਇਆ ਸੀ ਜਾਂਦੇ ਨੂੰ ਫੋਨ।
ਬਸ ਫਿਰ ਉਦੋਂ ਸਕੀਮ, ਉਦੋਂ ਬੰਦਾ ਤੇਰੀ ਸਾਰੀ ਗੱਲ ਸੁਣ ਗਿਆ ਤੇ ਉਦੋਂ ਬਾਅਦ ਚੋਂ ਤੇਰੇ ਤੇ ਪਾ ਗਿਆ ਸਕੀਮ।
ਉਹ ਨਾਲ ਬੈਠਾ ਸੀ। ਹਾਂ ਯਾਰ ਸਾਡੇ ਘਰੇ ਕਲੇਸ਼ ਪਈ ਜਾਂਦਾ ਪੂਰਾ ਹੀ ਆ ਯਾਰ।
ਬੰਦਾ ਚਾਰ ਸੌ ਵੀਹ ਆ ਉਹ।
ਐਂ ਕਰ ਯਾਰ, ਮੇਰਾ ਯਾਰ ਨਾ ਤੂੰ ਪੱਕਾ, ਸਰਪੰਚ ਨੂੰ ਫੋਨ ਲਾ ਉਹਨੂੰ।
ਹੂੰ। ਕੀ ਕਹਿਣਾ?
ਉਹਨੂੰ ਕਰ ਗਏ ਇਕੱਠਾ ਇੱਥੇ ਬੁਲਾ ਕੇ ਇੱਥੇ ਲਿਆ ਕੇ ਉਹਨੂੰ।
ਯਾਰ ਪਾਲੇ, ਮੇਰੀ ਸੁਣ ਗੱਲ, ਬਾਕੀ ਤੇਰੀ ਮਰਜ਼ੀ ਆ, ਜਿਵੇਂ ਤੂੰ ਕਹੇਂਗਾ ਆਪਾਂ ਉਵੇਂ ਕਰ ਲਾਂਗੇ।
ਹਾਂ। ਹਾਂ।
ਪਰ ਪਿੰਡ ਦਾ ਬੰਦਾ ਯਾਰ, ਉਹਨੇ ਵਿਚਾਰੇ ਨੇ ਰੋਟੀ ਖਾਣੀ ਐ, ਕਾਹਦੇ ਪਿੱਛੇ ਐਵੇਂ ਬੇਇੱਜ਼ਤੀ ਕਰਨੀ ਐ? ਇੱਕ ਅੱਧੀ ਵਾਰੀ ਛੱਡ ਦਈਦਾ ਹੁੰਦਾ। ਆਪਾਂ ਊਂ ਕਿਤੇ ਮੈਨੂੰ ਮਿਲਿਆ ਨਾ, ਮੈਂ ਸਮਝਾ ਦੂੰਗਾ ਉਹਨੂੰ, ਇੱਕ ਵਾਰੀ ਛੱਡ ਦੇ ਮੇਰੇ ਕਹਿਣ ਤੇ, ਕੋਈ ਨਾ।
ਚੱਲ ਚੰਗਾ ਯਾਰ ਤੂੰ।
ਹਾਂ।
ਚੱਲ ਠੀਕ ਆ ਫਿਰ, ਮਿਲਦੇ ਆ ਬਾਅਦ ਚ।
ਚੰਗਾ ਚੰਗਾ ਚੰਗਾ। ਤਾਂ ਕਸਾ ਹੀ ਦੇਣਾ ਯਾਰ, ਪੈ ਝੋਨਾ ਸੁੱਕੀ ਜਾਂਦਾ, ਬਲਾ ਲੋਟ ਹੋਏ ਲੋੜ ਹੀ ਨਹੀਂ। ਉਹ ਤੇਰੀ ਯਾਰ, ਚਾਬੀ ਤਾਂ ਘਰੇ ਹੀ ਭੁੱਲਿਆ, ਇਹ ਜਿੰਦਾ ਲੱਗਿਆ ਪਿਆ। ਇੱਥੇ ਵੀ ਨਹੀਂ ਰੋੜੇ ਥੱਲੇ, ਘਰੋਂ ਹੀ ਲਿਆਉਣੀ ਪੈਣੀ ਆ। ਚੱਲ ਆ ਇੱਥੇ ਹੀ ਰੱਖ ਜਾਂਦੇ ਆ।
ਇੱਥੋਂ ਵੀ ਨੇ ਕੁਛ ਆ ਤਾਂ ਲਫਾਫੇ ਆ। ਉਹ ਬਣ ਗਈ ਗੱਲ, ਰੱਬ ਨੇ ਦਿੱਤੀਆਂ ਗਾਜਾਂ ਤੇ ਵਿੱਚ ਹੀ ਰੰਬਾ ਰੱਖ। ਓਏ ਆਪ ਹੀ ਫੜਾ ਗਿਆ ਕੋਈ ਵਧਗਾ, ਇਹਨੂੰ ਲੈ ਚੱਲ। ਹੈ ਤਾਂ ਨਹੀਂ ਕੋਈ, ਨਹੀਂ ਹੈ ਨਹੀਂ।
ਆ ਕੇ ਜਾਵਾਂਗੇ। ਛਾਟ ਕਪੈਸਟਰ ਯਾਰ, ਪਾਣੀ ਲਾਉਣ ਵਾਲਾ ਪਿਆ, ਸੁੱਕੀ ਜਾਂਦਾ ਝੋਨਾ। ਉਹ ਮੈਨੂੰ ਉਹ ਤੇਰੀ ਓਏ, ਛਾਟ ਕਪੈਸਟਰ ਯਾਰ ਕਿੱਧਰ ਗਿਆ? ਤਾਂ ਲੱਗਦਾ ਯਾਰ ਸਕੀਮ ਪਾ ਗਿਆ ਮੈਨੂੰ ਲੱਗਦਾ ਉਹੀ। ਪਾਲੇ ਨੂੰ ਸੱਦ ਕੇ ਯਾਰ ਪੁੱਛਦੇ ਆ ਪਾਲੇ ਨੂੰ। ਪਾਲੇ ਓਏ, ਉਰੇ ਆਈ ਭੱਜ ਕੇ।
ਆ ਗਿਆ।
ਉਹ ਹੌਲੀ ਆ ਜਾ, ਇੰਨਾ ਵੀ ਨਹੀਂ ਤੇਜ਼।
ਸੱਪ ਸੁੱਪ ਤਾਂ ਨਹੀਂ?
ਨਹੀਂ ਨਹੀਂ ਨਹੀਂ, ਸੱਪ ਤਾਂ ਨਹੀਂ ਯਾਰ, ਬੰਦਾ ਤਾਂ ਉਹੀ ਲੱਗਦਾ ਸਕੀਮ ਪਾ ਗਿਆ ਸਾਡੇ ਤੇ ਵੀ ਅੱਜ। ਮੈਂ ਸ਼ਾਰਟ ਕਪੈਸਟਰ ਲਾਉਣ ਵਾਸਤੇ ਲੈ ਕੇ ਆਇਆ ਸੀ, ਚੱਲ ਮੈਂ ਚਾਬੀ ਘਰੇ ਭੁੱਲਿਆ ਆ, ਚਾਬੀ ਲੈਣ ਗਿਆ, ਸ਼ਾਰਟ ਕਪੈਸਟਰ ਇੱਥੇ ਰੱਖ ਗਿਆ ਤੇ ਆਉਂਦੇ ਨੂੰ ਸ਼ਾਰਟ ਕਪੈਸਟਰ ਹੀ ਹੈ ਨਹੀਂ ਸੀ ਯਾਰ, ਉਹੀ ਲਾ ਗਿਆ ਹਨਾ।
ਕੀ ਹੋ ਗਿਆ? ਹਾਂ ਹੂੰ ਹਾਂ, ਉਹੀ ਲੈ ਗਿਆ ਸਕੀਮ ਫਿਰ। ਹਾਂ
ਹੁਣ ਫਿਰ ਅੱਜ ਅੱਜ ਲਾਈਏ ਫਿਰ ਸਰਪੰਚ ਨੂੰ ਫੋਨ।
ਹਾਂ, ਲਾ ਦੇਣਾ। ਉਦੋਂ ਤਾਂ ਕੇਰਾ ਹੀ ਮੋਤਵਾਰ ਸੱਜਣ ਬਣਿਆ ਫਿਰਦਾ ਸੀਗਾ
ਉਹ ਮੈਂ ਕਹਿੰਦਾ ਹੀ ਪਿੰਡ ਦਾ ਬੰਦਾ ਯਾਰ, ਪਰ ਉਹ ਛੱਡਦਾ ਹੀ ਕਿਸੇ ਨੂੰ ਨਹੀਂ ਯਾਰ। ਲਾਉਣੇ ਆ ਯਾਰ ਅੱਜ, ਵਲੇਟਦੇ ਆ ਹਨਾ।
ਤੇ ਉਹ ਲੇਟਣਾ ਪਊਗੇ ਉਹ ਖੇਰਾ ਹੀ ਕਹਿੰਦਾ ਸੀਗਾ ਕੋਈ ਨਹੀਂ ਛੱਡ ਦੇ ਛੱਡ ਦੇ।
ਸਹੀ ਗੱਲ,
ਮੈਂ ਤਾਂ ਜੋਦੇ ਕਹਿ ਦਿੰਦਾ ਤੇ ਅੱਜ ਵੱਜ ਜਾਣਾ ਸੀ ਤੇਰਾ।
ਸਹੀ ਗੱਲ, ਅੱਜ ਨਹੀਂ ਹਾਂ ਵੱਜ ਜਾਣਾ ਜੀ। ਹੈਲੋ,
ਹੈਲੋ, ਹਾਂਜੀ।
ਕੀ ਹਾਲ ਆ ਸਰਪੰਚ ਸਾਹਿਬ?
ਠੀਕ ਹੈ ਜੀ, ਤੁਸੀਂ ਦੱਸੋ?
ਵਧੀਆ ਵਧੀਆ ਯਾਰ, ਇੱਕ ਕੰਮ ਸੀ ਬਾਈ ਤੇਰੇ ਤੱਕ।
ਹਾਂਜੀ, ਕਰੋ ਹੁਕਮ।
ਵਿਹਲੇ ਹੀ ਆ ਦਸ ਕੁ ਮਿੰਟ
ਅੱਧਾ ਘੰਟਾ।
ਊਂ ਤਾਂ ਵਿਹਲੇ ਸੀ, ਮੀਟਿੰਗ ਤੇ ਜਾਣਾ ਸੀ ਯਾਰ।
ਯਾਰ? ਆਪਣੇ ਜੇ ਖੇਤ ਆਂ ਤੇ ਤੁਹਾਨੂੰ ਮੌਕਾ ਵਿਖਾਉਣਾ ਸੀ ਇੱਕ।
ਚੱਲ ਆ ਜਾਣਾ ਮੀਟਿੰਗ ਤਾਂ, ਚਲੋ ਕੋਈ ਨਾ।
ਆ ਬਸ ਦਸ ਕੁ ਮਿੰਟਾਂ 'ਚ ਹੀ ਮੁੜ ਜੀ ਭਾਵੇਂ।
ਕੋਈ ਨਾ, ਮੈਂਬਰ ਨੂੰ ਭੇਜ ਦੇਣਾ ਮੀਟਿੰਗ ਤੇ ਤਾਂ।
ਚੰਗੋ ਚੰਗੋ, ਆ ਜਾ ਬਾਈ।
ਚੱਲ ਮੈਂ ਆ ਗਿਆ।
ਆਉਂਦਾ ਸਰਪੰਚ ਹੈ ਨਾ, ਚਲੋ ਪੁੱਛਦੇ ਆ।
ਹੂੰ
ਹੋਰ ਫਿਰ ਸਰਪੰਚਾ ਕੀ ਹਾਲ ਆ?
ਪੰਜ ਸਾਹਿਬ।
ਵਧੀਆ ਵਧੀਆ, ਤੁਸੀਂ ਦੱਸੋ। ਹੋਰ ਬਈ,
ਠੀਕ ਆ ਠੀਕ ਆ, ਵਧੀਆ।
ਕੀ ਗੱਲ ਹੋ ਗਈ?
ਗੱਲ ਤਾਂ ਪੁੱਛਣਾ ਯਾਰ,
ਉਹ ਯਾਰ ਉਹ ਯਾਰ ਉਹਨੇ ਬਦਲੇ ਲੈ ਲਏ ਸਾਡੇ।
ਕਿਹੜੇ ਨੇ?
ਉਹ ਗਿਆਨੀ ਨਹੀਂ ਜਿਹੜਾ ਗਿਆਨੀ ਆਪਣੇ ਪਿੰਡ ਵਾਲਾ ਚਾਰ ਸੌ ਵੀਹ, ਪਹਿਲਾਂ ਤਾਂ ਮੇਰਾ ਡਰਮੀ ਲੈ ਗਿਆ, ਡਰਮੀ ਵਧਗਾ
ਹਾਂ ਹਾਂ ਹਾਂ। ਅੱਛਾ।
ਮੈਥੋਂ ਦੋ ਹਜ਼ਾਰ ਲੈ ਗਿਆ ਯਾਰ।
ਠੀਕ।
ਇਹਦੀ ਡਰਮੀ ਚੱਕ ਕੇ ਮੈਨੂੰ ਕਹਿੰਦਾ ਮੈਂ ਸਪਰੇਅ ਕਰਨ ਵਾਲਾ, ਮੈਂ ਉਹਨੂੰ ਸਾਈ ਦੇਤੀ ਤੇ ਉਹ ਮੈਥੋਂ ਦੋ ਹਜ਼ਾਰ ਰੁਪਈਆ ਲੈ ਗਿਆ, ਇਹਦੀ ਡਰਮੀ ਲੈ ਗਿਆ।
ਅੱਛਾ।
ਹਾਂ, ਉਦੋਂ ਬਾਅਦ ਚ ਇਹ ਕਹਿੰਦਾ ਮੈਂ ਤਾਂ ਹੈ ਨਹੀਂ ਸੀ ਉਦਣ, ਇਹਨੇ ਫੋਨ ਫਾਨ ਮੰਗਾਇਆ ਸੀ ਕੋਈ ਤੇ ਉਹ ਇਹ ਪਾਲਾ ਬਣ ਕੇ ਤੇ ਆਪ ਫੋਨ ਫੜ ਕੇ ਲੈ ਗਿਆ ਮੂਹਰੋਂ।
ਅੱਛਾ। ਫੋਨ ਫੜ ਕੇ ਲੈ ਡਿਲੀਵਰੀ ਵਾਲੇ ਤੋਂ?
ਹੋਰ ਹਾਂ, ਮੈਂ ਅੱਜ ਮੈਂ ਸ਼ਾਰਟ ਕਪੈਸਟਰ ਲਵਾਉਣਾ ਸੀ, ਮੈਂ ਇੱਥੇ ਚਾਬੀ ਭੁੱਲ ਗਿਆ ਘਰੋਂ, ਚਾਬੀ ਚੱਕਣ ਉੱਠ ਗਿਆ, ਆਉਂਦੇ ਨੂੰ ਸ਼ਾਰਟ ਕਪੈਸਟਰ ਲੈ ਗਿਆ
ਆਈਫੋਨ ਸੀ ਬਾਈ ਯਾਰ ਉਹਦਾ।
ਉਹ ਜਾਓ, ਤੁਸੀਂ ਮੈਨੂੰ ਪਹਿਲਾਂ ਕਦੋਂ ਨਹੀਂ ਦੱਸਿਆ? ਸੁ- ਸੁ- ਸੁਣਿਆ ਹੀ ਹੁਣ ਤਾਂ ਪਿੰਡ ਚ ਸਕੀਮੀ ਚਾਰ ਸੌ ਵੀਹ ਕਹਿੰਦੇ ਹੈਗੇ, ਇਸੇ ਗੱਲੋਂ ਹੀ ਕਹਿੰਦੇ ਆ ਉਹਨੂੰ।
ਯਾਰ। ਹੋਰ ਤਾਂ ਸਾਡੇ ਤੇ ਸਕੀਮਾਂ ਪਾਈ ਜਾਂਦਾ ਯਾਰ। ਹੋਰ
ਮੈਂ ਤੈਨੂੰ ਕਿਹਾ ਸੀ, ਕਹਿੰਦਾ ਚੱਲ ਛੱਡ ਪਰ
ਉਦਣ ਯਾਰ ਮੈਂ ਹੀ ਕਹਤਾ ਇਹਨੂੰ, ਇਹ ਕਹਿੰਦਾ ਸੀ ਆਪਾਂ ਅੱਜ ਹੀ ਸਰਪੰਚ ਨੂੰ ਫੋਨ ਲਾਉਣਾ, ਮੈਂ ਚੱਲ ਪਿੰਡ ਦਾ ਬੰਦਾ ਕਾਹਨੂੰ।
ਯਾਰ ਤੁਸੀਂ ਪਹਿਲਾਂ ਹੀ ਦੱਸਿਆ ਹੁੰਦਾ, ਇੰਨਾ ਕੰਮ ਹੋਣਾ ਹੀ ਨਹੀਂ ਸੀ, ਜਿੱਦੇ ਡਰਮੀ ਚੱਕੀ ਉਦੋਂ ਹੀ ਦੱਸ ਦਿੰਦੇ।
ਹੋਰ ਹੂੰ ਉਦੋਂ ਦੱਸ ਦਿੰਦੇ, ਸਹੀ ਗੱਲ, ਗਲਤੀ ਹੋ ਗਈ ਸਾਥ। ਹੁਣ
ਚੱਲ ਕੋਈ ਨਾ, ਕਰਦੇ ਉਹਦਾ ਹੱਲ। ਮੈਨੂੰ ਪਤਾ ਉਹਦੇ ਟਿਕਾਣੇ ਦਾ, ਉਹਨੇ ਤਾਂ ਮੈਂ ਲਿਆਉਂਗਾ ਇੱਥੇ।
ਚੱਲ ਬਸ ਬਸ ਠੀਕ ਆ,
ਤੁਹਾਨੂੰ ਫੋਨ ਲਾਉਂਗਾ ਉਹਦੇ, ਇੱਥੇ ਹੀ ਰਿਹੋ ਪਰ।
ਬਸ ਅਸੀਂ ਉਧਰ ਹੀ ਆ ਜਾਣਾ, ਉਰੀ ਆ ਜਾਣਾ।
ਬਸ ਹੁਣ ਤੇਰੇ ਤੇ ਛੱਡਤੀ ਗੱਲ, ਜਿਵੇਂ ਤੂੰ ਕਰੇਂਗਾ ਬਸ ਠੀਕ ਆ।
ਠੀਕ ਆ, ਠੀਕ ਆ,
ਚੰਗਾ
ਮੈਂ ਮਿੰਟ ਦਸਾਂ 'ਚ ਹੀ ਆ ਜਾਂਗੇ ਆਪਾਂ।
ਕੋਈ ਨਾ, ਠੀਕ ਆ, ਕੋਈ ਨਾ, ਕੋਈ ਨਾ।
ਚੰਗਾ, ਇੰਨਾ ਕੁ ਕਰੀ ਚੰਗਾ ਕੰਮ। ਠੀਕ
ਮੈਂ ਤੈਨੂੰ ਕਿਹਾ ਸੀ ਨਾ।
ਹਾਂ,
ਪਿੰਡ ਨੂੰ ਹੀ ਤਪਾਈ ਤਪਾ ਦਿੱਤਾ ਯਾਰ, ਇਹਦਾ ਕਰਨਾ।
ਹਾਲੇ ਯਾਰ ਐਤਕੀ ਤੇਲਾ ਤੂਲਾ ਬੜਾ ਪਿਆ ਪਿਆ ਯਾਰ, ਸਪਰੇਅ ਸਪਰੂ ਕਰਤੀ ਤੂੰ?
ਹਾਂ, ਮੈਂ ਤਾਂ ਕਰਤੀ, ਪਹਿਲਾਂ ਜੀ ਕਰਤੀ ਸੀ ਮੈਂ ਤਾਂ।
ਕਰਤੀ ਸੀ, ਮੈਂ ਤਾਂ ਆਪ ਕਰਾਉਂ। ਆਪ ਸਰਪੰਚ ਦਾ ਫੋਨ ਆ ਗਿਆ।
ਚੱਕ ਨਾ ਐਂਡ ਵੀ ਕਰਨੀ।
ਹੈਲੋ।
ਹੈਲੋ, ਕੀ ਹਾਲ ਆ ਬਈ ਖੁਸ਼ੇ?
ਵਧੀਆ ਵਧੀਆ ਸਰਪੰਚ ਸਾਹਿਬ, ਕਿਵੇਂ ਆ?
ਵਧੀਆ ਵਧੀਆ। ਤੇ ਅੱਜ ਆਪਣੇ ਬੰਦਾ ਡਿੱਕੇ ਚੜ ਜੂਗਾ ਤੇ ਆਪਣੇ ਖੇਤ ਰਿਓ।
ਠੀਕ ਹੈ, ਖੇਤੀਆਂ ਬਾਈ, ਆ ਜਾਓ ਕੋਈ ਨਾ।
ਠੀਕ ਆ, ਤੇ ਗਿਆਰਾਂ ਵਜੇ ਨੂੰ ਮੈਂ ਤੁਹਾਡੇ ਇੱਥੇ ਲੈ ਕੇ ਆਉਂਗਾ, ਗਿਆਰਾਂ ਵਜੇ ਤੱਕ ਤੱਕ।
ਬਾ ਕੋਈ ਨਾ, ਅਸੀਂ ਬਾਰਾਂ ਵਜੇ ਤੱਕ ਉਡੀਕਾਂਗੇ ਤੁਹਾਨੂੰ।
ਠੀਕ ਆ।
ਠੀਕ। ਲੈ ਵੀ ਪਾਲੇ, ਬੰਦਾ ਤਾਂ ਅੱਜ ਆਊਗਾ ਆਪਣੇ ਕੋਲੇ ਤੇ ਮੋਰ ਬਣਾਵਾਂਗੇ।
ਚੜ ਗਿਆ ਡਿੱਕੇ ਟਕਾ ਕੇ।
ਬਾ ਠੀਕ ਆ ਪਾਲੇ ਓਏ, ਪੱਕਾ ਜ਼ਬਾਨ ਦਾ ਬੰਦਾ ਤਾਂ ਫੜ ਲਿਆ ਬੰਦੇ ਨੂੰ, ਅੱਜ ਬਣਾਵਾਂਗੇ ਮੋਰ।
ਆ ਜਾ ਓਏ।
ਹੋਰ ਕੀ ਹਾਲ ਆ?
ਕੀ ਹਾਲ ਆ ਬਈ?
ਠੀਕ ਆ ਸਰਪੰਚ ਆ, ਵਧੀਆ।
ਹੋਰ?
ਕਿਵੇਂ ਬਾਈ?
ਠੀਕ ਹੈ, ਤੂੰ ਚੰਗੀ ਕਰੀ ਸਾਡੇ ਨਾਲ ਜੇ ਜੀ ਸਪਰੇਅ ਕਰੀ, ਐਡਾ ਐਡਾ ਝੋਨਾ ਵਧਾਤਾ ਭੈਣਾ, ਮੈਂ ਤਾਂ ਆਪ ਹੀ ਦਿਸਣੋਂ ਹਟ ਗਿਆ ਵਿੱਚ ਯਾਰ।
ਉਹ ਯਾਰ ਸਪਰੇਅ ਨਾਲ ਬੰਦੇ ਹੋਰ ਵੱਧ ਮਿਲ ਗਏ ਵਾਹਣ ਲਈ, ਉੱਧਰ ਉੱਠ ਗਏ ਯਾਰ, ਨਹੀਂ ਤਾਂ ਤੇਰੇ ਆਉਣਾ ਸੀਗਾ ਯਾਰ।
ਫਿਰ ਆਏ ਥੋੜੋ ਫਿਰ ਥੋੜੇ ਵਾਹਣ ਵਾਲੇ ਤਾਂ ਤੁਸੀਂ
ਉਹ ਮੇਰੀ ਡਰੰਮੀ ਤਾਂ ਦੇ ਦੇ ਫਿਰ।
ਉਹ ਡਰਮੀ ਦਾ ਯਾਰ ਤੇਰੀ ਬੇਇੱਜ਼ਤੀ ਉਹਦਾ ਯਾਰ, ਮੈਨੂੰ ਲੋੜ ਪਈ ਸੀ ਪੈਸਿਆਂ ਦੀ।
ਨਹੀਂ, ਸ਼ਰਮ ਹਯਾ ਹੈਗੀ ਹੈ ਕਿ ਨਹੀਂ ਤੇਰੇ? ਨਾ ਮੈਨੂੰ ਚਾਲੀ ਫੋਨ ਆ ਗਏ ਪਿੰਡ ਚੋਂ।
ਚੱਲ ਬਈ ਹੁਣ ਇੱਕ ਮੌਕਾ ਦੇ ਦਿਓ, ਇਸ ਤੋਂ ਬਾਅਦ ਮੈਂ ਕੁਛ ਨਹੀਂ ਕੰਮ ਇਹ ਜੇ ਕਰਦਾ, ਮੈਂ ਆਪ ਦੀ ਮਿਹਨਤ
ਤੈਨੂੰ ਮੌਕਾ ਦਈਏ ਕਾਹਦਾ? ਪਹਿਲਾਂ ਤੂੰ ਸਪਰੇਅ ਲੋ ਕਰਿਆ, ਫਿਰ ਫੋਨ ਲੈ ਗਿਆ, ਡਰੰਮੀ ਲੈ ਗਿਆ, ਸ਼ਾਰਟ
ਉਹ ਸੱਤ
ਹਾਂ, ਕਿਆ ਮੇਰਾ ਫੋਨ ਲੈ ਗਿਆ, ਫੜ ਗਿਆ ਓਏ।
ਕਪੈਸਿਟਰ ਲੈ ਗਿਆ।
ਤੂੰ ਇਹਦਾ ਫੋਨ ਉਹੀ ਲੈ ਗਿਆ ਵਿਚਾਰਾ, ਹੁਣ ਬਟਨਾਂ ਵਾਲਾ ਚਲਾਉਂਦਾ ਹੈਗਾ। ਤੂੰ ਤੈਨੂੰ ਪਤਾ ਕੀ ਲੱਗਿਆ ਯਾਰ ਫੋਨ ਦਾ?
ਬਈ ਇਸ ਤੋਂ ਬਾਅਦ ਨੀ ਯਾਰ ਮੈਂ ਕੰਮ ਕਰਦਾ।
ਨਹੀਂ, ਤੂੰ ਇੱਧਰ ਗੱਲ ਕਰ।
ਜੇ ਮੈਂ ਬਈ ਤੇਰਾ ਸਾਰਾ ਸਿਸਟਮ ਤੇਰਾ ਪਿਆ, ਉਹ ਵੀ ਮੈਂ ਤੇਰਾ ਦੇ ਦੂੰਗਾ ਬਈ, ਮੈਂ ਮਿਹਨਤ ਕਰਕੇ ਇਹਦਾ ਫੋਨ ਵੀ ਦੇ ਦੂੰਗਾ ਇਹਨੂੰ, ਜੇ ਇੰਨੇ ਪੈਸੇ ਲੱਗੇ ਹੋਏ ਤੇ ਉਹ ਮੈਂ ਬਾਈ ਨੂੰ ਇਹਦੇ ਪੈਸੇ ਦੇ ਦੂੰਗਾ ਆਪਦੇ। ਤੇ ਇੱਕ ਵਾਰੀ ਮੈਨੂੰ ਮੌਕਾ ਦੇ ਦਿਓ ਬਸ, ਇਸ ਤੋਂ ਬਾਅਦ ਮੈਂ ਇਹ ਜੇ ਕੋਈ ਤੁਹਾਡੇ ਖੇਤ ਆਇਆ, ਕੋਈ ਇਹ ਜਿਹਾ ਕੰਮ ਹੋਇਆ ਤਾਂ ਮੈਨੂੰ ਬਸ ਉਹਦੀ ਕੁੱਟ।
ਹਾਂ ਬਈ, ਇਹ ਤੁਹਾਡੇ ਸਿਰ ਆ ਹੁਣ ਕੀ ਕਰਕੇ ਇਹਨੂੰ ਸਜ਼ਾ ਦੇਣੀ ਆ ਕੋਈ ਕਿ ਇਹਨੂੰ ਛੱਡ ਦੇਗੇ, ਇੱਕ ਮੌਕਾ ਦੇ ਦੇਗੇ? ਦੱਸੋ ਤੁਸੀਂ।
ਚੱਲ ਦੇ ਲੈ ਸਰਪੰਚਾ, ਤੇਰੇ ਨਾਲ ਹੀ ਆ, ਜਿਵੇਂ ਤੂੰ ਕਹੇਂਗਾ ਯਾਰ, ਤੂੰ ਇੰਨਾ ਕਰਿਆ।
ਉਹ ਮੇਰਾ ਤਾਂ ਫੇਰ ਤੁਸੀਂ ਦੱਸੋ ਕੀ ਕਰਨਾ, ਦੇ ਦੇਗੇ ਮੌਕਾ ਕਿ ਫਿਰ ਨਹੀਂ?
ਇੱਕ ਹੀ ਮੌਕਾ ਦਿਓ,
ਚੱਲ ਪਿੰਡ ਦਾ ਬੰਦਾ ਯਾਰ, ਇੱਕ ਵਾਰੀ ਛੱਡ ਦੇ, ਪਰ ਗਾਂਹ ਨੂੰ ਨਹੀਂ ਛੱਡਣਾ ਇਹਨੂੰ, ਗਾਂਹ ਨੂੰ ਅਸੀਂ ਫੜਾਵਾਂਗੇ।
ਚੱਲ ਇਹ ਗਾਂ ਨੂੰ ਤੇਰੇ ਨਾਲ ਹੁੰਦੀ ਦੇਖੀ ਫਿਰ।
ਇੱਕ ਇੱਕ ਮੌਕਾ ਬਸ ਬਈ, ਧੰਨਵਾਦ ਤੁਹਾਡੇ ਨੇ ਇੱਕ ਮੌਕਾ ਦਿੱਤਾ
ਗਾਂਹ ਨੂੰ ਬਈ ਆਪਦਾ ਕੰਮ ਧੰਦੇ ਲੱਗ ਜਾ, ਠੀਕ ਆ?
ਬਈ। ਠੀਕ ਹੈ, ਇਹ ਮੈਂ ਕੰਮ ਹੁਣ ਆਪਦਾ ਤੋਰ ਲੈਣਾ ਯਾਰ, ਮੈਂ ਤੁਹਾਡੇ ਖੇਤ ਪਈ ਕੋਲ ਦੀ ਨਾ ਹੁੰਦਾ ਬਸ।
ਬਾ ਠੀਕ,
ਨਹੀਂ ਤਾਂ ਤੈਨੂੰ ਮੌਕਾ ਦੇਤਾ, ਜੇ ਬੰਦਾ ਹੋਰ ਹੁੰਦਾ ਤੇਰੇ ਗਧੀ ਗੇੜੇ ਪਵਾ ਦੇਣੇ ਸੀ। ਵੇਖ ਲਾ, ਜੇ ਹੁਣ ਸੁਧਰ ਗਿਆ ਤਾਂ ਠੀਕ ਆ, ਨਹੀਂ ਤੈਨੂੰ ਪਿੰਡ ਚੋਂ ਕੱਢ ਦੇਣਾ।
ਸਰਪੰਚਾ ਤੂੰ ਮੇਰੀਆਂ ਅੱਖਾਂ ਖੋਲਤੀਆਂ, ਇਸ ਤੋਂ ਬਾਅਦ ਮੈਂ ਇਹ ਕੰਮ ਨਹੀਂ ਕਰਦਾ, ਤੂੰ ਮੇਰੇ ਨਾਲ ਜੱਫੀ ਪਾ ਯਾਰ।
ਚੱਲ ਉਹ ਬਸ, ਬਾਹਲਾ ਹੋ ਗਿਆ ਪਿਆਰ।
ਇਸ ਤੋਂ ਬਾਅਦ ਜੇ ਮੈਂ ਹੋਇਆ ਤਾਂ ਮੈਨੂੰ ਪਤਾ ਪਿੰਡੋਂ ਕੱਢ ਦੀ ਆ।
ਚੰਗਾ ਬਸ ਕਰ, ਪਿਆਰ ਤਾਂ ਬਾਹਲਾ ਹੋ ਗਿਆ।
ਤੂੰ ਵੀ ਜੱਫੀ ਪਾ ਯਾਰ, ਤੂੰ ਮੇਰੀਆਂ ਅੱਖਾਂ ਖੋਲਤੀਆਂ ਯਾਰ।
ਚੱਲ ਕੋਈ ਨਾ, ਗਾਂਹ ਨੂੰ ਨਾ ਇਹ ਕੰਮ ਕਰੀ, ਚੰਗਾ?
ਨਹੀਂ ਕਰਦਾ ਬਈ, ਜਮਾਂ ਨਹੀਂ ਕਰਦਾ ਯਾਰ, ਆਖਰੀ ਯਾਰ।
ਹਾਂ, ਕੰਮ ਕੁੰਮ ਕਰਿਆ ਕਰ ਯਾਰ।
ਚੱਲ ਠੀਕ ਆ ਬਈ, ਚੱਲ ਠੀਕ
ਚੱਲ ਚੰਗਾ।
ਆ। ਡਰਮੀ ਬਈ ਤੇਰੇ ਮੈਂ ਮੋੜ ਦੂੰਗਾ, ਲਿਆ ਕੇ ਮੋੜ।
ਚੱਲ ਕੋਈ ਨਾ।
ਚਲੋ ਠੀਕ ਆ ਬਈ ਹੁਣ।
ਹਾਂ ਹਾਂ ਠੀਕ ਆ ਸਰਪੰਚ, ਹੁਣ ਇਹਨੂੰ ਅਕਲ ਆ ਗਈ, ਗਾਂਹ ਨੂੰ ਇਹ ਕੰਮ ਨਹੀਂ ਕਰਦਾ ਯਾਰ।
ਠੀਕ ਆ ਨਾ? ਹਾਂ, ਜਿਹੜੇ ਹਿਸਾਬ ਨਾਲ ਕਰ ਯਕੀਨ ਦਵਾ ਕੇ ਗਿਆ।
ਹਾਂ ਚੱਲ ਪਿੰਡ ਦਾ ਬੰਦਾ ਸੀ, ਕਾਹਨੂੰ ਐਵੇਂ। ਚੱਲ ਕੋਈ ਵਧੀਆ ਹੀ ਹੋ ਗਿਆ।
ਉਹ ਸੱਚ, ਉਹ ਉਹਨੂੰ ਮੈਂਬਰ ਨੂੰ ਫੋਨ ਲਾਉਣਾ ਸੀ ਮੀਟਿੰਗ। ਓਏ ਮੇਰਾ ਫੋਨ ਕਿੱਧਰ ਗਿਆ ਓਏ? ਰਿੰਗ ਮਾਰੀ ਯਾਰ ਮਾੜੀ ਜੀ।
ਮਾਨੀ ਤੂੰ।
ਉਹ ਫੋਨ ਮੇਰਾ ਵੀ ਯਾਰ ਕਿੱਧਰ ਗਿਆ? ਪਾਲੇ ਤੂੰ ਵੇਖ ਆਪਦਾ ਓਏ।
ਤੂੰ ਲਾ ਰਿੰਗ।
ਉਹ ਤੇਰੀ ਓਏ,
ਮੇਰਾ ਤਾਂ ਆਪ ਹੈ ਨਹੀਂ।
ਓਏ ਆਪਣੇ ਤਿੰਨਾਂ ਦੀ ਪਾ ਗਿਆ ਸਕੀਮ ਓਏ।
ਕਿਉਂ ਮੋਤਵਾਰ ਮੋਤਵਾਰ ਕਰੀ ਜਾਂਦਾ? ਹੁਣ ਤਾਂ ਸੀਨੀਅਰ ਮੋਤਵਾਰ ਵੀ ਚੱਕਤਾ।
ਤੁਹਾਡੀ ਗਲਤੀ ਆ।
ਤੂੰ ਪਹਿਲਾਂ ਤਾਂ ਤੂੰ ਹੀ ਕਹਿੰਦਾ ਸੀ ਸਰਪੰਚ ਨੂੰ ਫੋਨ ਲਾ ਲਾ, ਚੱਲ ਮੈਂ ਲਾ ਲਿਆ, ਹੁਣ ਉਹਨੇ ਤਾਂ ਸਰਪੰਚ ਵੀ ਨਹੀਂ।
ਓਏ ਯਾਰ ਛੋਟੇ ਚੱਕਰ ਚ ਮੇਰਾ ਵੀ ਫੋਨ ਲੈ ਗਿਆ, ਡੇਢ ਲੱਖ ਦਾ ਫੋਨ ਸੀ।
ਬਾਹਲਾ ਬਣਿਆ ਫਿਰਦਾ ਸੀ ਸਰਪੰਚ ਨਾਲੇ ਉਹ ਆ, ਤਿੰਨਾਂ ਦੇ ਲੁੱਟ ਲਿਆਂਦੇ। ਓਏ ਆਪਾਂ ਮਾਰੀ ਜਾਂਦੇ ਭਗਾਈ ਜਾਣ।